ਹੈਲੋ ਫਰੈਂਡ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਹਨਾ। ਤੇ ਲਓ ਜੀ, ਇੱਥੇ ਮੈਂ ਲੱਗੀ ਸੀ ਨਹਾ ਧੋ ਕੇ ਕਿਚਨ 'ਚ ਆ ਕੇ ਰੋਟੀ ਪਾਣੀ ਦੀ ਤਿਆਰੀ ਕਰਨ, ਕਿਉਂਕਿ ਅੱਜ ਆਪਣੇ ਆ ਰਹੇ ਸੀ ਗੈਸਟ। ਉਧਰੋਂ ਆ ਰਹੀ ਸੀ ਮੇਰੀ ਮੰਮੀ ਤੇ ਭਰਜਾਈ, ਹਨਾ, ਤੇ ਉਧਰੋਂ ਮਾਮਾ ਮਾਮੀ ਜੀ ਆ ਰਹੇ ਸੀ। ਮੈਂ ਅੱਗੇ ਹੱਸਣ ਲੱਗੀ, ਮੈਂ ਕਿਹਾ ਮੰਮੀ ਬਹੁਤ ਵਾਰੀ ਐਵੇਂ ਹੋਇਆ ਵੀ ਉਧਰੋਂ ਮੇਰੇ ਪੇਕਿਆਂ ਨੇ ਆਉਣਾ ਹੋਣਾ ਤੇ ਉਧਰੋਂ ਤੁਹਾਡੇ ਪੇਕਿਆਂ ਨੇ ਆਉਣਾ ਹੁੰਦਾ, ਹਨਾ, ਤੇ ਅਚਾਨਕ ਹੀ ਕਲੈਸ਼ ਹੋ ਜਾਂਦੇ ਆ ਵੀ ਉਹੀ ਦਿਨ ਹੁੰਦਾ ਹੈਗਾ ਕਈ ਵਾਰੀ, ਹਨਾ। ਤੇ ਇੱਥੇ ਫਿਰ ਮੈਂ ਨਾ ਚਨੇ ਭਿਉਂਤੇ ਹੋਏ ਸੀਗੇ ਰਾਤ, ਤੇ ਕੱਲ੍ਹ ਸ਼ਾਮ ਨੂੰ ਵੈਸੇ ਮੈਨੂੰ ਪਤਾ ਸੀਗਾ ਵੀ ਉਹਨਾਂ ਨੇ ਆਉਣਾ ਹੈਗਾ, ਤੇ ਰਾਤ ਹੀ ਮੈਂ ਭਿਉਂਤੇ ਸੀ। ਤੇ ਇੱਥੇ ਮੈਂ ਸਵੇਰੇ ਨਹਾ ਧੋ ਕੇ ਕਲੀਨਿੰਗ ਕਰਕੇ ਸਾਰੀ ਸਾਫ਼ ਸਫਾਈ ਤੋਂ ਬਾਅਦ ਤੇ ਮੈਂ ਸਬਜ਼ੀ ਬਣਾਤੀ, ਤੇ ਸਬਜ਼ੀ ਆਪਣੀ ਬਣ ਗਈ ਆ ਪੂਰੀ ਪਰਫੈਕਟ। ਤੇ ਮੈਂ ਖਾ ਕੇ ਦੇਖੀ ਸੀ, ਮੈਂ ਕਿਹਾ ਕਈ ਵਾਰੀ ਨਮਕ ਮਿਰਚ ਹਨਾ ਥੋੜ੍ਹਾ ਬਹੁਤਾ ਫਰਕ ਹੁੰਦਾ, ਘੱਟ ਵੱਧ ਹੁੰਦਾ ਹੈਗਾ, ਹਨਾ। ਤੇ ਧਨੀਆ ਧੁਨੀਆ ਬਸ ਇੱਥੇ ਆਪਾਂ ਪਾ ਦਾਂਗੇ ਇਹਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਬਣਾਉਣੀਆਂ ਹੈਗੀਆਂ ਪੂਰੀਆਂ ਨਾਲ, ਤੇ ਨਾਲ ਆਪਾਂ ਬਣਾ ਲਾਂਗੇ ਦਹੀਂ। ਮੈਂ ਤਿਆਰ ਕਰਕੇ ਰੱਖਤਾ ਫਰਿੱਜ 'ਚ, ਹਨਾ। ਤੇ ਦਹੀਂ ਦੇ ਵਿੱਚ ਜਿਵੇਂ ਹਨਾ ਬੂੰਦੀ ਵਗੈਰਾ ਮੈਂ ਪਾ ਕੇ ਰੱਖ ਦਿੱਤੀ ਹੈਗੀ ਹੈ। ਤੇ ਇੱਥੇ ਮੈਂ ਮਤਲਬ ਕਿ ਸੈਲਡ ਸੁਲਡ ਕੱਟ ਕੇ ਵੀ ਰੱਖਤਾ, ਅਚਾਰ ਵੀ ਕੱਢਤਾ, ਹਨਾ। ਜਦੋਂ ਜ਼ਿਆਦਾ ਗੈਸਟ ਆਉਣੇ ਹੁੰਦੇ ਨੇ, ਮੇਰੀ ਆਦਤ ਹੈ ਵੀ ਮੈਂ ਨਾ ਰੋਟੀ ਪਹਿਲਾਂ ਹੀ ਰੈਡੀ ਕਰਕੇ ਰੱਖ ਲੈਂਦੀ ਹਾਂ। ਕੋਈ ਵੀ ਗੈਸਟ ਆਉਣਾ, ਮੇਰੀ ਆਦਤ ਹੈ ਵੀ ਮੈਂ ਨਾ ਰੋਟੀ ਰੈਡੀ ਪਹਿਲਾਂ ਕਰ ਲੈਂਦੀ ਹੁੰਦੀ ਹਾਂ, ਬਸ ਮਤਲਬ ਸਬਜ਼ੀ ਵਗੈਰਾ, ਹਨਾ, ਵੀ ਜਿਹੜੀ ਰੋਟੀ ਫੁਲਕੀ ਉਸ ਟਾਈਮ ਬਣਾਉਂਗੀ, ਜਿਵੇਂ ਅੱਜ ਪੂਰੀਆਂ ਬਣਾਉਂਗੀ, ਹਨਾ, ਨਾਲ ਮੈਂ ਬਣਾਉਂਗੀ ਸੇਵੀਆਂ। ਸੇਵੀਆਂ ਬਣਾਉਣੀਆਂ ਹੈਗੀਆਂ ਮੈਂ ਪੈਕਟ ਵਾਲੀਆਂ, ਤੇ ਉਹ ਬਣ ਜਾਣੀਆਂ ਦਸ ਮਿੰਟ ਦੇ ਵਿੱਚ ਹੀ, ਹਨਾ। ਵੈਸੇ ਤਾਂ ਘਰੇ ਕੱਢੀਆਂ ਵੀ ਵੀ ਪਈਆਂ, ਪਰ ਕਈ ਵਾਰੀ ਬੱਚੇ ਨਾ ਉਹ ਖਾਂਦੇ ਨਹੀਂ ਹੈਗੇ, ਹਨਾ। ਉਹ ਪਤਲੀਆਂ ਹੁੰਦੀਆਂ ਪੈਕਟ ਵਾਲੀਆਂ ਤੇ ਬਣ ਵੀ ਦਸ ਮਿੰਟ 'ਚ ਜਾਂਦੀਆਂ। ਉਹ ਰੋਟੀ ਖਾਂਦੇ ਖਾਂਦੇ ਹੀ ਜਦੋਂ ਮੈਂ ਫੁਲਕੇ ਬਣਾਉਣੀ ਹੁੰਦੀ ਹਾਂ ਨਾ, ਮੈਂ ਨਾਲ ਹੀ ਰੱਖ ਦਿੰਦੀ ਹੁੰਦੀ ਹਾਂ, ਦੁੱਧ 'ਚ ਉਬਾਲ ਆ ਜਾਂਦਾ ਤੇ ਉਹ ਬਣ ਜਾਂਦੀਆਂ, ਉੱਪਰ ਡਰਾਈ ਫਰੂਟ ਪਾ ਦਿੰਦੀ ਹਾਂ, ਹਨਾ। ਮੈਂ ਸੋਚਿਆ ਚਲੋ ਉਹ ਦਸਾਂ ਮਿੰਟਾਂ ਦੇ ਵਿੱਚ ਉਹਦੀ ਰੈਡੀ ਕਰੂੰਗੀ। ਤੇ ਮੈਂ ਇੱਥੇ ਭਾਂਡੇ ਭੁੰਡੇ, ਜਿਵੇਂ ਡਿਨਰ ਸੈੱਟ ਜਿਹੜਾ ਉਹ, ਹਨਾ, ਜਿਵੇਂ ਆਪਣੇ ਦੂਸਰੇ ਹੁੰਦੇ ਆ ਭਾਂਡੇ, ਤੇ ਉਹ ਮੈਂ ਪਹਿਲਾਂ ਹੀ ਕਲੀਨ ਕਰਕੇ ਰੱਖ ਲੈਣੀ ਹੁੰਦੀ ਹਾਂ। ਫਿਰ ਨਾ ਮਤਲਬ ਅਪਸੈਟ ਜਿਹੇ ਨਹੀਂ ਹੁੰਦੇ ਹੈਗੇ, ਹਨਾ, ਵੀ ਆਰਾਮ ਜਿਹੇ ਨਾਲ ਖਵਾਇਆ ਜਾਂਦਾ ਹੈਗਾ। ਇੱਕ ਤਾਂ ਜਾਣ ਵਾਲੇ ਕਾਹਲੀ ਕਰਨ ਲੱਗ ਜਾਂਦੇ ਆ ਰੋਟੀ ਖਾ ਕੇ, ਹਨਾ, ਫਿਰ ਸੈਟਿੰਗ ਜੇ ਹਿੱਲਦੀ ਨਹੀਂ ਹੈਗੀ। ਤੇ ਬਾਕੀ ਮੇਰੀ ਆਦਤ ਆ ਪਾਣੀ ਵਾਲੇ ਗਲਾਸ ਤੇ ਉਹ ਮੈਂ ਕੱਪੀਆਂ ਵੀ ਪਹਿਲਾਂ ਹੀ ਕੱਢ ਕੇ ਰੱਖ ਲੈਂਦੀ ਹਾਂ ਜਦੋਂ ਜ਼ਿਆਦਾ ਜਣਿਆਂ ਨੇ ਆਉਣਾ ਹੁੰਦਾ ਹੈਗਾ। ਨਹੀਂ ਤਾਂ ਚਲੋ ਦੋ ਚਾਰ ਉਹਦੀਆਂ ਉਹਦੀਆਂ ਆਪਾਂ ਫੜਾ ਦਿੰਦੇ ਹਾਂ ਇੱਕ ਦੋ ਗੈਸਟ ਦੇ, ਹਨਾ, ਟਾਈਮ ਤਾਂ, ਤੇ ਫਿਰ ਆਪ ਵੀ ਪਜ਼ਲ ਨਹੀਂ ਹੋਈਦਾ ਇਹਨਾਂ ਚੀਜ਼ਾਂ ਦੇ ਵਿੱਚ, ਹਨਾ। ਇੱਕ ਵਾਰੀ ਘਰੇ ਸਾਰਿਆਂ ਨੇ ਨਾਸ਼ਤਾ ਕਰ ਲਿਆ ਸੀ ਤੇ ਅੱਜ ਵੀ ਮੈਂ ਇਕੱਲੀ ਸੀਗੀ। ਮੇਰੀ ਜਠਾਣੀ ਤੇ ਨਾ ਮੇਰੇ ਜੇਠ ਤੇ ਜਠਾਣੀ ਦੋਨੇ ਗਏ ਹੈਗੇ ਆ ਧਰਨੇ ਤੇ। ਉਹਨਾਂ ਦਾ ਕੋਈ ਧਰਨਾ ਸੀ, ਤਰਨ ਤਾਰਨ ਸੀ ਸ਼ਾਇਦ ਅੱਜ ਦਾ ਧਰਨਾ। ਵੀਰ ਜੀ ਦੇ ਨਾ ਈ ਟੀ ਟੀ ਵਾਲਿਆਂ ਦੀ ਕੋਈ ਉਹਨਾਂ ਦਾ ਰਿਟ ਜਿਹੀ ਚੱਲ ਰਹੀ ਹੈ, ਹੈ ਨਾ, ਉਹਨਾਂ ਦਾ ਕੋਈ ਧਰਨੇ ਚੱਲਦੇ ਹੈਗੇ ਆ ਅਤੇ ਉਹਨਾਂ ਦੇ ਕੋਈ ਬਕਾਇਆ ਵਗੈਰਾ ਹੈਗਾ ਅਤੇ ਅੱਗੇ ਪ੍ਰਮੋਟ ਨਹੀਂ ਕਰ ਰਹੇ, ਪਤਾ ਨਹੀਂ ਸੈਲਰੀਆਂ ਨਹੀਂ ਵੱਧ ਰਹੀਆਂ, ਕਾਫੀ ਜ਼ਿਆਦਾ ਉਹਨਾਂ ਦੇ ਇਸ਼ੂਜ਼ ਹੈਗੇ ਆ, ਮੰਗਾਂ ਹੈਗੀਆਂ, ਉਹਨਾਂ ਦਾ ਕਰਕੇ ਨਾ ਉਹ ਗਏ ਹੋਏ ਹੈਗੇ ਧਰਨੇ 'ਤੇ। ਅਤੇ ਬਸ ਵੈਸੇ ਇਵੇਂ ਹੁੰਦਾ ਹੈਗਾ ਜਦੋਂ ਕਿਸੇ ਗੈਸਟ ਨੇ ਆਉਣਾ ਹੁੰਦਾ ਹੈ ਨਾ, ਅਤੇ ਮੈਂ ਇਕੱਲੀ ਹੋਈ ਹੁੰਦੀ ਹੈਗੀ ਆ। ਮੰਮੀ ਤਾਂ ਚਲੋ ਹੁਣ ਵੀ ਕੀ ਕਰਨਾ ਹੁੰਦਾ ਉਹਨਾਂ ਨੇ, ਉਤਲੇ ਪੁਤਲੇ ਕੰਮ ਕਰਾ ਦਿੰਦੇ ਆ, ਕੋਈ ਚੀਜ਼ ਚੂਜ਼ ਲਿਆ ਕੇ ਦੇ ਦਿੰਦੇ ਆ, ਜਿਵੇਂ ਚਲੋ ਸੈਲਡ ਸੁਲਡ ਕੱਟਤਾ ਹੈਗਾ ਹੈ ਨਾ। ਚਲੋ ਬਾਕੀ ਗੈਸਟ ਨੂੰ ਅਟੈਂਡ ਕਰਨ ਵਾਸਤੇ ਵੀ ਕੋਈ ਹੋਣਾ ਚਾਹੀਦਾ ਹੈ ਨਾ, ਵੀ ਉਹ ਗੈਸਟ ਅਟੈਂਡ ਕਰ ਲੈਣ, ਇੰਨਾ ਹੀ ਮੈਨੂੰ ਤਾਂ ਬਹੁਤ ਹੁੰਦਾ। ਬਾਕੀ ਬਾਹਰੋਂ ਕਿੰਨੀਆਂ ਚੀਜ਼ਾਂ ਆਪਾਂ ਮੰਗਵਾਉਂਦੇ ਰਹਿੰਦੇ ਹਾਂ ਹੈ ਨਾ, ਵੀ ਆਹ ਵਾਲੀ ਚੀਜ਼ ਐਵੇਂ ਲਿਆਓ, ਐਵੇਂ ਲਿਆਓ, ਸਨੈਕਸ ਵਗੈਰਾ ਹੈ ਨਾ, ਉਹ ਉਹਨਾਂ ਦੀ ਡਿਊਟੀ ਹੁੰਦੀ ਆ, ਉਹ ਲਿਆ ਦਿੰਦੇ ਹੈਗੇ ਆ ਹੈ ਨਾ। ਲਓ ਜੀ, ਇੱਥੇ ਆ ਗਏ ਸੀਗੇ ਮੰਮੀ ਅਤੇ ਭਾਬੀ। ਇਹ ਹੈਗੇ ਮੇਰੇ ਭਰਜਾਈ, ਤੁਸੀਂ ਵੈਸੇ ਪਹਿਲੇ ਵਲੋਗਸ ਦੇ ਵਿੱਚ ਇਹਨਾਂ ਨੂੰ ਦੇਖਿਆ ਹੀ ਹੈ ਹੈ ਨਾ। ਅਤੇ ਇੱਕ ਨਾਲ ਮੇਰੀ ਮੰਮੀ ਹੈ ਅਤੇ ਮੇਰੀ ਭਤੀਜੀ ਹੈ। ਪਹਿਲਾਂ ਤਾਂ ਮੇਰਾ ਬ੍ਰਦਰ ਵੈਸੇ ਨਾਲ ਹੀ ਆਉਂਦਾ ਹੁੰਦਾ ਸੀ, ਬ੍ਰਦਰ ਹੀ ਆਉਂਦਾ ਸੀਗਾ, ਅਤੇ ਹੁਣ ਇਹ ਨੂੰਹ ਸੱਸ ਜਿੱਥੇ ਵੀ ਜਾਂਦੀਆਂ ਹੈਗੀਆਂ ਇਕੱਲੀਆਂ ਹੀ ਜਾਂਦੀਆਂ ਹੈਗੀਆਂ। ਉਹ ਚਲਾ ਗਿਆ ਹੈਗਾ ਫੋਰਨ ਹੈ ਨਾ। ਅਤੇ ਦੇਖੋ ਜੇ ਛੁੱਟੀ ਇਹਨਾਂ ਨੂੰ ਮਿਲ ਗਈ ਨਿਊ ਈਅਰ 'ਤੇ ਜਾਂ ਕ੍ਰਿਸਮਸ 'ਤੇ ਛੁੱਟੀ, ਕਹਿੰਦੇ ਸੀ ਸਾਨੂੰ ਥੋੜ੍ਹੀ ਜਿਹੀ ਮਿਲੂਗੀ, ਉਸ ਟਾਈਮ ਆ ਸਕਦਾ ਉਹ। ਜੇ ਜ਼ਿਆਦਾ ਡੇਜ਼ ਦੀ ਹੋਈ ਤਾਂ ਕਹਿੰਦਾ ਸੀਗਾ ਵੀ ਮੈਂ ਆ ਜਾਊਂਗਾ ਇੰਡੀਆ, ਅਤੇ ਨਹੀਂ ਤਾਂ ਫਿਰ ਦੇਖੋ ਵੀ ਉੱਥੇ ਹੀ ਸੈਲੀਬ੍ਰੇਟ ਕਰ ਲੈਣਗੇ ਨਿਊ ਈਅਰ ਜਾਂ ਕ੍ਰਿਸਮਸ ਹੈ ਨਾ, ਜੋ ਵੀ ਹੁੰਦੀਆਂ ਉਹਨਾਂ ਦੀਆਂ। ਅਤੇ ਲਓ ਜੀ, ਇੱਥੇ ਸਾਰੇ ਖਾਣਾ ਖੁਣਾ ਖਾ ਕੇ ਲੱਗੇ ਸੀ ਰੋ ਗੱਲਾਂ ਮਾਰਨ, ਅਤੇ ਮਾਮਾ ਮਾਮੀ ਜੀ ਜਾ ਰਹੇ ਹੈਗੇ ਆ। ਉਹ ਕਹਿੰਦੇ ਅਸੀਂ ਲੇਟ ਹੋ ਜਾਂਗੇ ਅਤੇ ਹੁਣ ਅਸੀਂ ਜਾਣਾ ਹੈਗਾ। ਉਹਨਾਂ ਨੇ ਕਰ ਲਈ ਸੀ ਜਾਣ ਦੀ ਤਿਆਰੀ ਅਤੇ ਸਾਰੇ ਚਲੇ ਗਏ ਸੀ, ਮੰਮੀ ਹੋਰੀ ਵੀ ਫਿਰ ਨਾਲ ਹੀ ਚਲੇ ਗਏ ਸੀ ਹੈ ਨਾ। ਅਤੇ ਇਸ ਤੋਂ ਬਾਅਦ ਆਪਾਂ ਇੱਥੇ ਫ੍ਰੀ ਹੋ ਕੇ ਬੈਠੇ ਸੀਗੇ ਅਤੇ ਇਹ ਆਇਆ ਸੀ ਆਪਣਾ ਪਾਰਸਲ, ਅਤੇ ਪਾਰਸਲ ਵਾਲਿਆਂ ਨੇ ਵੀ ਅੱਜ ਤਾਂ ਪੂਰੀ ਭਕਾਈ ਕਰਵਾਈ ਹੈ ਨਾ। ਦੇਖੋ, ਇਹ online shopping ਦਾ ਐਡਾ ਵੱਡਾ ਫਰੋਡ ਕਹਿ ਲਓ ਹੈ ਨਾ, ਜਾਂ ਮਿਸਅੰਡਰਸਟੈਂਡਿੰਗ, ਪਤਾ ਨਹੀਂ ਕੀ ਕਹਿ ਕਹਿ ਸਕਦੇ ਹਾਂ ਅਸੀਂ ਇਹਨੂੰ, ਅਤੇ ਕੀ ਮੰਗਵਾਇਆ ਸੀ ਅਤੇ ਕੀ ਨਿਕਲਿਆ ਹੈ ਨਾ। ਅਤੇ ਇਹ ਮੰਗਵਾਈਆਂ ਸੀ ਇਹਨਾਂ ਨੇ ਲੋਰਾਂ। ਲੋਰਾਂ ਦੇਖਣ ਤਾਂ ਬਹੁਤ ਸੋਹਣੀਆਂ ਲੱਗਦੀਆਂ ਸੀਗੀਆਂ ਹੈ ਨਾ, ਜਦੋਂ ਆਪਾਂ ਮੰਗਵਾਉਂਦੇ ਹਾਂ, ਪਤਾ ਨਹੀਂ ਉੱਥੇ ਇੰਨੀਆਂ ਸੋਹਣੀਆਂ ਐਪ 'ਚ ਪਾਈਆਂ ਪਈਆਂ ਹੁੰਦੀਆਂ ਹੈ ਨਾ, ਜੋ ਵੀ ਉਹਨਾਂ ਦੇ ਹੈਗੇ ਨਾ ਪਿਕਸ ਤੋਂ ਤਾਂ ਚੀਜ਼, ਡਰੈਸਾਂ ਡਰੂਸਾਂ ਇੰਨੀਆਂ ਸੋਹਣੀਆਂ ਲੱਗਦੀਆਂ, ਪਰ ਜਦੋਂ ਹੱਥ 'ਚ ਆ ਜਾਂਦੀ ਹੈ ਚੀਜ਼ ਉਦੋਂ ਪਤਾ ਲੱਗਦਾ ਹੈ। ਦੇਖੋ ਤਾਂ ਟੈਗ ਟੂਗ ਤੋਂ ਤਾਂ ਇੰਨੀਆਂ ਬ੍ਰੈਂਡਡ ਲੱਗਦੀਆਂ ਹੈ ਨਾ, ਪੋਕਿਟ ਤੋਂ ਲੱਗਦੀਆਂ। ਸਿਲਾਈ ਵੀ ਠੀਕ ਠਾਕ ਸੀਗੀ ਇਹਨਾਂ ਦੀ, ਕੋਈ ਐ ਫਿਨਿਸ਼ਿੰਗ ਐਵੇਂ ਨਹੀਂ ਸੀ ਵੀ ਬਹੁਤ ਸੁਪੀਰੀਅਰ ਹੋਊਗੀ, ਚਲੋ ਬਾਹਲੀ ਮਾੜੀ ਵੀ ਨਹੀਂ ਸੀਗੀ। ਇਹ ਇਹਨਾਂ ਨੇ ਮੈਨੂੰ ਲੱਗਦਾ ਅਜੀਓ ਤੋਂ ਮੰਗਾਈ ਸੀ ਸ਼ਾਇਦ ਇਹ। ਅਤੇ ਇਹਦੇ ਵਿੱਚ ਦੇਖੋ ਵੀ ਇਹਨਾਂ ਨੇ ਜਿਹੜਾ ਨੰਬਰ ਕਿਹਾ ਸੀ, ਇਹਨਾਂ ਦੇ ਤਾਂ ਐਕਸਲ ਹੀ ਆਉਂਦਾ ਹੈਗਾ ਅਤੇ ਇਹਨਾਂ ਨੇ ਡਬਲ ਐਕਸਲ ਭੇਜਤਾ। ਅਤੇ ਦੇਖੋ ਕਿੰਨਾ ਤਾਂ ਪੂਰੇ ਹੈਲਦੀ ਪਰਸਨ ਦੀ ਜਿਹੜੀ ਭੇਜੀ ਪਈ ਆ। ਉੱਪਰੋਂ ਦੇਖੋ ਬੈਲਟ ਹੈ ਨਾ, ਐਡੀ ਜ਼ਿਆਦਾ ਖੁੱਲ੍ਹੀ ਚੌੜੀ ਹੈ ਨਾ, ਮੈਨੂੰ ਤਾਂ ਦੇਖ ਕੇ ਇੱਕ ਵਾਰੀ ਹਾਸੀ ਜਿਹੀ ਆ ਗਈ ਹੈਗੀ ਹੈ ਵੀ ਇਹਦੇ ਵਿੱਚ ਤਾਂ ਮੇਰੇ ਹਸਬੈਂਡ ਦੋ ਤਰ੍ਹਾਂ ਦੇ, ਦੋ ਮਤਲਬ ਪਤਲੇ ਪਤਲੇ ਇਨਸਾਨ ਵੜ ਸਕਦੇ ਆ ਜਿੰਨੇ ਕੁ ਉਹ ਹੈਗੇ ਆ ਹੈ ਨਾ, ਕਿਉਂਕਿ ਉਹਨਾਂ ਦੇ ਤੇ ਇਹ ਜਿਹੜੀ ਲੱਕ ਜਿਹਾ ਨਾ ਕਾਫੀ ਪਤਲਾ ਹੈਗਾ ਇੱਥੋਂ ਵੈਸਟ ਹੈ ਨਾ।
ਤੇ ਦੇਖੋ ਵੀ ਇਹ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕੀ ਅਸੀਂ ਮੰਗ ਕੀਤੀ ਹੈ ਤੇ ਕੀ ਤੁਸੀਂ ਭੇਜੀ ਜਾਂਦੇ ਆ, ਹਨਾ। ਜਦੋਂ ਮੈਂ ਦੇਖਿਆ ਤੇ ਇਹ ਘਰੇ ਨਹੀਂ ਹੈਗੇ ਸੀ, ਮੈਂ ਖੋਲ੍ਹ ਕੇ ਦੇਖਿਆ, ਮੈਂ ਤਾਂ ਬੜੀ ਪਰੇਸ਼ਾਨ ਹੋਈ। ਤੇ ਮੈਂ ਸ਼ਾਮ ਨੂੰ ਫਿਰ ਇਹਨਾਂ ਨੂੰ ਜਦੋਂ ਦਿਖਾਈਆਂ ਤੇ ਇਹ ਕਹਿੰਦੇ ਵੀ ਵਾਪਸ ਹੀ ਕਰਨੀਆਂ ਪੈਣੀਆਂ, ਹਨਾ। ਇੱਥੇ ਮੈਂ ਆਪਦੇ ਬੱਚੇ ਨਾਲ ਹੀ ਵੀ ਡਿਸਕਸ ਕਰੀ ਜਾਂਦੀ ਸੀ, ਮੈਂ ਕਿਹਾ ਹਾਰਦਿਕ, ਮੈਨੂੰ ਐਵੇਂ ਲੱਗਦਾ ਵੀ ਇਹ ਤਾਂ ਬਹੁਤ ਖੁੱਲੀਆਂ ਆ ਗਈਆਂ। ਤੇ ਇੱਕ ਆਹ ਦੇਖੋ ਬਲੈਕ ਕਲਰ ਤਾਂ ਚਲੋ ਸੇਮ ਹੀ ਭੇਜੇ ਜਿਹੜੇ ਆਪਾਂ ਸਿਲੈਕਟ ਕੀਤੇ ਸੀਗੇ ਦੋਨੋਂ, ਹਨਾ। ਤੇ ਇਹ ਇਹ ਮਤਲਬ ਮੈਨੂੰ ਲੱਗਦਾ ਇਹ ਦੋ ਹੀ ਸੀਗਾ, ਕੋਈ ਕੰਬਾਈਨ ਹੀ ਸੀਗਾ ਕੋਈ, ਇਹਨਾਂ ਦੇ ਪੇਅਰ 'ਚ ਹੀ ਮਿਲਦੀਆਂ ਸੀ ਸ਼ਾਇਦ ਜਿਹੜੀਆਂ ਇਹਨਾਂ ਨੇ ਔਡਰ ਕੀਤੀਆਂ ਹੈਗੀਆਂ। ਤੇ ਇਹ ਵੀ ਇਹਦੇ 'ਚ ਕੀ ਪ੍ਰੋਬਲਮ ਸੀਗੀ, ਹਾਂ ਇਹਦੇ ਬੈਕ ਵਾਲੀਆਂ ਨਾ ਪੋਕਿਟ ਵਗੈਰਾ ਜਿਹੜੀਆਂ ਸ਼ੋਅ ਹੁੰਦੀਆਂ ਸੀ ਉੱਥੇ ਉਹ ਨਹੀਂ ਹੈਗੀਆਂ ਸੀ ਤੇ ਸਿੱਧਾ ਜਿਹਾ ਹੀ ਬਣਾਇਆ ਪਿਆ ਸੀ। ਦੇਖ ਲਓ ਵੀ ਕੀ ਸ਼ੋਅ ਕਰਦੀਆਂ, ਕੀ ਇਨਸਾਨ ਜਿਹੜਾ ਸਿਲੈਕਟ ਕਰਦਾ ਹੈਗਾ, ਹਨਾ, ਤੁਹਾਡਾ ਜਿਹੜਾ ਕਸਟਮਰ ਹੈ, ਤੇ ਕੀ ਤੁਸੀਂ ਕਸਟਮਰ ਨੂੰ ਪ੍ਰੋਵਾਈਡ ਕਰ ਰਹੇ ਹੋ। ਇਸ ਮੈਨੂੰ ਸਮਝ ਨਹੀਂ ਆਉਂਦਾ ਇਹਨਾਂ ਦੀ, ਹਨਾ, ਵੀ ਔਨਲਾਈਨ ਸਿਸਟਮ ਦੀ, ਹਨਾ। ਮੈਂ ਨਾ ਬਹੁਤ ਘੱਟ ਮੰਗਵਾਉਂਦੀ ਹਾਂ ਔਨਲਾਈਨ। ਮੈਂ ਵੀ ਇੱਕ ਵਾਰੀ ਕੁੜਤਾ ਜਿਹਾ ਬੜਾ ਸੋਹਣਾ ਮੰਗਵਾ ਲਿਆ, ਤੁਹਾਨੂੰ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ। ਦੇਖਣ 'ਚੋਂ ਇੰਨਾ ਸੋਹਣਾ ਲੱਗਦਾ ਸੀ, ਡਿਸਕਾਊਂਟ ਸੀਗਾ ਉਹਦਾ, ਮੇਰੇ ਖਿਆਲ 'ਚ ਉਹ ਤਿੰਨ ਸੌ ਦੇ ਨੇੜੇ ਸੀਗਾ। ਮੈਨੂੰ ਐਂ ਲੱਗਾ ਵੀ ਤਿੰਨ ਸੌ 'ਚ ਆਉਂਦਾ ਵੀ ਕੀ ਆ, ਹਨਾ, ਮੈਂ ਮੰਗਵਾ ਲਵਾਂ। ਜਦੋਂ ਮੈਂ ਮੰਗਵਾਇਆ, ਹਨਾ, ਉਹਦਾ ਨੀਚੇ ਵਾਲਾ ਤਾਂ ਸ਼ਰਾਰੇ ਜਿਹੇ ਵਾਂਗੂ ਬਣਿਆ ਸੀ, ਸੀ ਕੋਟਨ ਉਹ, ਤੇ ਉਹ ਵਾਈਟ ਸੀਗਾ ਸ਼ਰਾਰਾ ਜਿਹਾ, ਕੁੜਤਾ ਉੱਪਰੋਂ ਰੈੱਡ ਸੀ। ਉਹ ਕੁੜਤਾ ਐਡਾ ਘਟੀਆ, ਇੰਨਾ ਬੇ ਉਹ ਬੇਕਾਰ ਕੱਪੜਾ ਕਹਿ ਲਓ ਨਾ, ਬਹੁਤ ਹੀ ਘਟੀਆ ਕੱਪੜਾ ਸੀਗਾ ਉਹ। ਤੇ ਉਹ ਵੀ ਮੇਰਾ ਉਵੇਂ ਪਿਆ, ਮੈਂ ਪਾਇਆ ਹੀ ਨਹੀਂ ਇਸ ਤੋਂ ਬਾਅਦ, ਹਨਾ। ਤੇ ਲਓ ਜੀ, ਇੱਥੇ ਨਾ ਮੇਰਾ ਕੱਪੜਿਆਂ ਦਾ ਢੇਰ ਵੱਜ ਗਿਆ ਸੀ, ਕੱਲ੍ਹ ਵੀ ਨਹੀਂ ਮੈਥੋਂ ਹੋਏ ਤੇ ਮੈਂ ਉੱਪਰੋਂ ਲਾਹ ਕੇ ਲਏ ਸੀ, ਦੋ ਦਿਨਾਂ ਦੇ ਧੋ ਕੇ ਗਈ ਸੀ ਆਂਟੀ, ਹਨਾ। ਤੇ ਇੰਨਾ ਜ਼ਿਆਦਾ ਢੇਰ ਵੱਜਿਆ ਸੀ, ਮੈਨੂੰ ਇਹ ਸੀ ਵੀ ਮੈਂ ਫਟਾਫਟ ਜਿਹੜਾ ਇਹ ਖਤਮ ਕਰ ਲਾਂ। ਤੇ ਹੁਣ ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਮੈਂ ਕਿਹੜਾ ਪਹਿਲਾਂ ਕਰਾਂ ਤੇ ਕਿਹੜਾ ਪਿੱਛੋਂ ਕਰਾਂ, ਹਨਾ। ਅੱਧੇ ਆਪਾਂ ਨਾ ਪ੍ਰੈਸ ਕਰਾਉਂਦੇ ਹਾਂ ਬਾਹਰੋਂ ਧੋਬੀ ਤੋਂ, ਹਨਾ, ਜਿਵੇਂ ਸ਼ਰਟਾਂ ਵਗੈਰਾ ਨਾ ਜੈਂਟਸ ਦੀਆਂ ਹੁੰਦੀਆਂ ਨਹੀਂ ਹੈਗੀਆਂ, ਜਾਂ ਸਿਲਕ ਦੇ ਸੂਟ ਹੁੰਦੇ ਆ ਜਿਵੇਂ, ਹਨਾ, ਉਹਨਾਂ 'ਚੋਂ ਬਲ ਨਹੀਂ ਨਿਕਲਦੇ ਨਾ, ਉਹ ਆਪਾਂ ਬਾਹਰੋਂ ਕਰਵਾ ਲੈਂਦੇ ਹੁੰਦੇ ਹਾਂ, ਬਾਕੀ ਆਪਾਂ ਆਪ ਘਰੇ ਕਰ ਲੈਂਦੇ ਹੈਗੇ ਆ, ਹਨਾ। ਭੱਜਾ ਭਜਾਈ ਹੋ ਜਾਂਦੀ ਹੈ। ਇੱਕ ਮੈਂ ਇਕੱਲੀ ਸੀਗੀ ਅੱਜ, ਹਨਾ, ਵੀ ਸਾਰੇ ਕੰਮ ਆਪ ਕੀਤੇ ਤੇ ਇਹ ਕੱਪੜੇ ਕੱਢਣ ਦਾ ਤਾਂ ਟਾਈਮ ਹੀ ਨਹੀਂ ਲੱਗਾ। ਹੁਣ ਮੈਂ ਕਿਹਾ ਜੇ ਮੈਂ ਕੱਲ੍ਹ ਨੂੰ ਕਰੇ ਤਾਂ ਕੱਲ੍ਹ ਨੂੰ ਹੋਰ ਵੱਧ ਜਾਣੇ ਆ, ਕਿੰਨੇ ਹੋਰ ਧੋਤੇ ਜਾਣੇ ਆ। ਤੇ ਇਹ ਤਾਂ ਪੀੜ੍ਹੇ ਤੋਂ ਹੇਠਾਂ ਹੀ ਡਿੱਗਣ ਲੱਗ ਜਾਂਦੇ ਆ। ਇਹ ਸਾਡੀ ਛੋਟੀ ਜਿਹੀ ਲੌਬੀ ਆ, ਲੌਬੀ 'ਚ ਪੀੜ੍ਹਾ ਲੱਗਿਆ ਹੋਇਆ, ਅਸੀਂ ਉੱਥੇ ਰੱਖ ਦਿੰਦੇ ਹੁੰਦੇ ਹਾਂ ਲਾਹ ਕੇ, ਹਨਾ। ਵੈਸੇ ਤਾਂ ਮੈਂ ਡੇਲੀ ਦੀ ਡੇਲੀ ਮੇਰੀ ਆਦਤ ਆ ਵੀ ਮੈਂ ਚੱਕਣੇ ਹੁੰਦੇ ਆ ਸ਼ਾਮ ਨੂੰ, ਹਨਾ, ਤੈਅ ਕਰਨੇ ਹੁੰਦੇ ਹੈਗੇ ਆ। ਤੇ ਪਰ ਇੱਥੇ ਨਾ ਮੈਂ ਬਿਜ਼ੀ ਬਹੁਤ ਚੱਲ ਰਹੀ ਸੀਗੀ, ਹਨਾ, ਤੇ ਕੁਛ ਗੈਸਟ ਆ ਗਏ ਸੀ, ਕੁਛ ਮੈਂ ਇਕੱਲੀ ਸੀਗੀ, ਹਨਾ, ਉਹਦੀ ਵਜ੍ਹਾ ਕਰਕੇ ਜਿਹੜਾ ਇਹ ਮੇਰੇ ਵੱਧ ਗਿਆ ਸੀਗਾ ਕੰਮ। ਤੇ ਹੁਣ ਮੈਂ ਬਸ ਥੱਕੀ ਤਾਂ ਬਹੁਤ ਪਈ ਸੀ, ਪਰ ਮੈਂ ਕਿਹਾ ਨਹੀਂ ਵੀ ਕੱਲ੍ਹ ਤੇ ਨਹੀਂ ਪੈਂਡਿੰਗ ਪਾਉਣਾ ਹੈਗਾ। ਤੇ ਮੈਂ ਕਿਹਾ ਵੀ ਹਾਲੇ ਤਾਂ ਉਹ ਧੋ ਜਾਂਦੀ ਹੈ, ਜੇ ਧੋਣੇ ਵੀ ਆਪ ਨੂੰ ਹੋਣ ਤਾਂ ਬਸ, ਹਨਾ, ਮੈਨੂੰ ਲੱਗਦਾ ਇੱਥੇ ਹੀ ਭੁਗਤ ਜਾਈਏ ਆਪਾਂ ਤਾਂ, ਇਹੀ ਕੰਮਾਂ ਕਰ ਕੰਮ ਕਾਰਾਂ ਕਰਦੇ 'ਚ ਜ਼ਿੰਦਗੀ ਨਿਕਲ ਜੂਗੀ ਨਾ ਫਿਰ ਤਾਂ ਆਪਣੀ।
ਬਸ ਇਹੀ ਹਰ ਇੱਕ ਔਰਤ ਦੀ ਕਹਾਣੀ ਆ, ਹਨਾ। ਜੁਆਇੰਟ ਫੈਮਿਲੀ 'ਚ ਤਾਂ ਫਿਰ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ, ਹਨਾ, ਕੱਪੜੇ ਲੀੜੇ ਕਿੰਨੇ ਹੀ ਹੋ ਜਾਂਦੇ ਹੈਗੇ ਰੋਜ਼ ਦੇ ਹੀ। ਅਤੇ ਅਸੀਂ ਤਾਂਹੀਓ ਮੰਮੀ ਜੋਬ ਕਰਦੇ ਹੁੰਦੇ ਸੀ ਪਹਿਲਾਂ, ਹਨਾ, ਸਾਡੇ ਵਿਆਹਾਂ ਤੋਂ, ਜਦੋਂ ਮੇਰੀ ਜਠਾਣੀ ਵੀ ਨਹੀਂ ਆਈ ਹੁੰਦੀ ਸੀ, ਅਤੇ ਮੰਮੀ ਦੀ ਉਦੋਂ ਤੋਂ ਹੀ ਲਾਈ ਹੋਈ ਸੀਗੀ ਇਹ। ਅਤੇ ਮੰਮੀ ਕਹਿੰਦੇ ਚਲੋ ਹੁਣ ਮੈਂ ਕੀ ਹਟਾਉਣਾ ਹੈਗਾ, ਹਨਾ, ਵੀ ਕੱਪੜੇ ਤਾਂ ਅਗਾਂਹ ਬੱਚੇ ਹੋ ਜਾਣਗੇ, ਵੀ ਕੱਪੜੇ ਵਧੀ ਜਾਣਗੇ, ਅਤੇ ਵਾਕਈ ਕੱਪੜੇ ਬਹੁਤ ਹੋ ਜਾਂਦੇ ਹੈਗੇ ਹਨਾ। ਫਿਰ ਬੈੱਡ ਸ਼ੀਟਾਂ ਹੋਈਆਂ ਰਹਿੰਦੀਆਂ, ਫਿਰ ਪੋਣੇ ਵਗੈਰਾ, ਹਨਾ, ਵੀ ਜੇ ਮੰਨ ਲਓ ਆਪਾਂ ਅਲੱਗ-ਅਲੱਗ ਵੀ ਧੋਂਦੇ ਹਾਂ, ਹਨਾ, ਵੀ ਆਪਦੇ ਆਪਦੇ ਜੁਆਇੰਟ ਫੈਮਿਲੀ 'ਚ ਵੀ, ਪਰ ਫਿਰ ਵੀ ਦੂਸਰੀਆਂ ਚੀਜ਼ਾਂ ਕੌਣ ਧੋਵੇ, ਹਨਾ, ਜਿਵੇਂ ਸ਼ੂਜ਼ ਵਗੈਰਾ ਹੋਏ ਰਹਿੰਦੇ ਆ ਕਿਸੇ ਨਾ ਕਿਸੇ ਦੇ, ਹਨਾ, ਫਿਰ ਸਾਂਝੀਆਂ ਚੀਜ਼ਾਂ ਦਾ ਰੌਲਾ ਪੈਂਦਾ, ਹਨਾ। ਕਈਆਂ ਦੇ ਮੈਂ ਦੇਖਿਆ ਬਹੁਤ ਹੋ ਜਾਂਦਾ ਜੁਆਇੰਟ ਫੈਮਿਲੀ 'ਚ ਨਾ, ਵੀ ਆਪਦੇ ਆਪਦੇ ਕੱਪੜੇ ਧੋ ਲੈਂਦੇ ਹੈਗੇ ਆ, ਹਨਾ। ਚਲੋ ਜਿੰਨਾ ਚਿਰ ਚੱਲਦਾ, ਹਨਾ। ਬਾਕੀ ਹਨਾ ਆਦਤ ਪੈ ਜਾਂਦੀ ਆ ਆਪਾਂ ਨੂੰ ਹਰ ਇੱਕ ਕੰਮ ਦੀ, ਹਨਾ। ਜੇ ਆਪਾਂ ਆਪ ਕਰਦੇ ਹਾਂ ਤਾਂ ਆਪਾਂ ਨੂੰ ਉਹ ਜਿਹੀ ਆਦਤ ਬਣ ਜਾਂਦੀ ਹੈ। ਜੇ ਆਪਾਂ ਨਹੀਂ ਕਰਦੇ ਹੈਗੇ, ਆਪਾਂ ਮੇਡ ਤੋਂ ਕਰਾਉਂਦੇ ਹਾਂ ਕੋਈ ਝਾੜੂ ਪੋਚੇ ਦਾ ਵੀ, ਹਨਾ, ਕਲੀਨਿੰਗ ਦਾ, ਹਨਾ, ਤੇ ਉਵੇਂ ਆਦਤ ਪੈ ਜਾਂਦੀ, ਫਿਰ ਆਪਾਂ ਨੂੰ ਔਖਾ ਲੱਗਣ ਲੱਗ ਜਾਂਦਾ, ਫਿਰ ਆਪਣੇ ਤੋਂ ਖੁਦ ਤੋਂ ਨਹੀਂ ਹੁੰਦਾ ਉਹ ਕੰਮ, ਹਨਾ। ਲਓ ਜੀ, ਇੱਥੇ ਗੱਲਾਂ ਬਾਤਾਂ ਤਾਂ ਹੋ ਗਈਆਂ ਬਹੁਤ, ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮੇਰੀ ਵੀਡੀਓ ਤੇ ਕਮੈਂਟ ਜ਼ਰੂਰ ਕਰਨਾ। ਤੇ ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।